ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਉਹ ਲੈ ਜਾਓ ਸੌ ਰੁਪਏ। ਰੈਡੀਮੇਡ ਕੁੜਤੇ ਲੈ ਜਾਓ ਸੌ ਰੁਪਏ। ਬਾਜ਼ਾਰ 'ਚ ਛੇ ਸੌ, ਸੱਤ ਸੌ, ਅੱਠ ਸੌ ਦਾ ਇੱਕ, ਇੱਥੋਂ ਲੈ ਜਾਓ ਸੌ ਰੁਪਏ ਦਾ ਇੱਕ। ਚਾਰ ਦਿਨ ਲੱਗ ਗਈ ਸੇਲ, ਚਾਰ ਦਿਨ ਦੀ ਸੇਲ ਲੱਗ ਗਈ ਜੀ। ਪੱਚੀ ਜੂਨ ਤੱਕ ਆ ਜਾਓ ਬਾਘੇ ਪੁਰਾਣੇ।
ਉਹ ਚੱਕੋ ਆਲ ਓਵਰ ਪੰਜ ਮੀਟਰ ਸੂਟ ਵੀ ਸੌ ਰੁਪਏ ਦਾ। ਉਹ ਸੌ ਰੁਪਏ ਦਾ ਦੇਖੋ ਜੀ ਪੰਜ ਮੀਟਰ। ਓਏ ਆਲ ਓਵਰ ਸੂਟ ਕਰੇਵ ਦਾ ਸੌ ਰੁਪਏ ਦਾ।
ਬਾਜ਼ਾਰ 'ਚ ਛੇ ਛੇ ਸੌ, ਸੱਤ ਸੱਤ ਸੌ, ਲੈ ਜਾਓ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ।
ਡਿਜ਼ਾਈਨ ਬਹੁਤ ਆ, ਰੰਗ ਬਹੁਤ ਆ। ਉਹ ਕੱਪੜਾ ਚੈੱਕ ਕਰ ਲਓ, ਉਹ ਕਰੇਵ ਕਾਟਨ ਦਾ, ਉਹ ਕਰੇਵ ਕਾਟਨ ਦਾ ਸੌ ਰੁਪਏ ਦਾ।
ਚਲੋ ਜੀ, ਇੱਕ ਹੋਰ ਪਟਾਕਾ ਪਾਤਾ। ਆਹ ਲੈ ਜਾਓ ਜੀ ਰੈਡੀਮੇਡ ਕਾਟਨ ਸੂਟ ਸਿਰਫ ਦੋ ਸੌ ਰੁਪਏ 'ਚ।
ਕਢਾਈ ਵਾਲਾ ਸੂਟ, ਓਏ ਬਾਜੂ ਬਣੇ ਦੇਖ ਲਓ। ਓਏ ਸੀਤਾ ਸਤਾਇਆ ਸੂਟ ਬਿਨਾ ਦੁਪੱਟੇ ਤੋਂ, ਰੇਟ ਕੀ ਹੈ? ਢਾਈ ਸੌ ਰੁਪਿਆ।
ਪੰਦਰਾਂ ਪੰਦਰਾਂ ਸੌ ਵਾਲੇ ਸੂਟ ਕਰਤੇ ਪੰਜ ਪੰਜ ਸੌ 'ਚ, ਲੈ ਜਾਓ ਜਿੰਨਾ ਮਰਜ਼ੀ ਕੱਪੜਾ। ਆਹ ਦੇਖੋ ਚਿਕਨ ਦਾ ਕੰਮ, ਉਹ ਗਲੇ ਤੇ ਕਿੰਨਾ ਸੋਹਣਾ ਕੰਮ ਆ। ਦੁਪੱਟਾ ਦੇਖੋ ਕਿੰਨਾ ਸੋਹਣਾ ਕਢਾਈ ਵਾਲਾ। ਆਹ ਦੇਖੋ ਬਾਟਮ, ਸਾਢੇ ਸੱਤ ਸੌ ਰੁਪਏ ਦਾ ਸੂਟ ਦਵਾਂਗੇ। ਦੇਖੋ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੋਜ ਦਾ ਕੱਪੜਾ ਲੈਣਾ, ਕਢਾਈਆਂ ਵਾਲੇ ਸੂਟ ਲੈਣੇ ਆ, ਉਹਨਾਂ ਦੇ ਹੀ ਵੱਡੇ ਫਾਇਦੇ। ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ, ਇੱਥੋਂ ਲੈ ਜਾਓ ਸਿਰਫ ਪੰਦਰਾਂ ਹਜ਼ਾਰ ਰੁਪਏ ਦਾ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਚਾਹੇ ਟੈਂਪੂ 'ਚ ਆਓ, ਚਾਹੇ ਬੱਸ 'ਚ ਆਓ, ਜਿੱਦਾਂ ਮਰਜ਼ੀ ਆ ਜਾਓ। ਬੱਸ ਸਟੈਂਡ ਤੋਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ, ਰਿਕਸ਼ੇ 'ਚ ਬੈਠ ਕੇ ਫ੍ਰੀ 'ਚ ਆ ਜਾਓ ਤੁਸੀਂ ਸਟੋਰ ਤੇ। ਚਾਰੇ ਪਾਸੇ ਕੈਮਰਾ ਘੁਮਾ ਦਿਓ। ਕਹਿ ਰਹੇ ਆ ਸਿਰਫ ਚਾਰ ਦਿਨ, ਚਾਰ ਦਿਨ ਵੱਡੇ ਫਾਇਦੇ ਹੋਣੇ ਆ। ਲੈ ਜਾਓ ਫ੍ਰੀ ਦੇ ਭਾਅ ਕੱਪੜਾ। ਸ਼ਨੀਵਾਰ ਐਤਵਾਰ ਦਾ ਬਹੁਤ ਵੱਡਾ ਮੇਲਾ ਲੱਗਣਾ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਪੱਚੀ ਜੂਨ ਵੱਡੇ ਫਾਇਦੇ, ਵੱਡੀਆਂ ਆਫਰਾਂ, ਕੌਡੀਆਂ ਦੇ ਭਾਅ ਕੱਪੜਾ ਦੇ ਦੇਣਾ। ਦੇਖੋ ਦੋ ਦੋ ਹਜ਼ਾਰ ਵਾਲੇ ਸੂਟ, ਬਾਈ ਬਾਈ ਸੌ ਵਾਲੇ ਸੂਟ, ਪੱਚੀ ਪੱਚੀ ਸੌ ਵਾਲੇ ਸੂਟ ਸਿਰਫ ਹਜ਼ਾਰ ਹਜ਼ਾਰ ਰੁਪਏ ਚ ਲੈ ਜਾਓ।
ਆਹ ਚੈੱਕ ਕਰੋ ਪੈਪਲਨ ਸਟਾਈਲ, ਨਾਲੇ ਲਹਿੰਗੇ ਦਾ ਲਹਿੰਗਾ, ਸੂਟ ਦਾ ਸੂਟ। ਚੈੱਕ ਕਰੋ ਜੀ ਵਰਕ, ਹੈਂਡ ਵਰਕ ਦਾ ਕੰਮ। ਬਾਜ਼ਾਰਾਂ ਦੇ ਵਿੱਚ ਰੇਟ ਪੰਦਰਾਂ ਪੰਦਰਾਂ ਹਜ਼ਾਰ, ਇੱਥੇ ਸੱਤ ਹਜ਼ਾਰ, ਅੱਠ ਹਜ਼ਾਰ, ਪੰਜ ਹਜ਼ਾਰ 'ਚ ਲੈ ਜਾਓ।
ਆਹ ਦੇਖੋ ਜੀ ਅਨਾਰਕਲੀ ਸੂਟ, ਇਹਨਾਂ ਤੇ ਵੀ ਲੁੱਟ ਜਮਾਂ ਹੀ ਖਤਮ ਕਰਤੀ। ਬਾਜ਼ਾਰ ਵਾਲੇ ਕਹਿੰਦੇ ਜੀ ਵੀਹ ਹਜ਼ਾਰ ਦਾ ਪੀਸ ਆ, ਕੋਈ ਕਹਿੰਦਾ ਪੱਚੀ ਹਜ਼ਾਰ ਦਾ, ਕੋਈ ਕਹਿੰਦੇ ਬਾਈ ਹਜ਼ਾਰ ਦਾ, ਪਰ ਇੱਥੇ ਅੱਠ ਹਜ਼ਾਰ, ਨੌ ਹਜ਼ਾਰ, ਇਦਾਂ ਸੱਤ ਹਜ਼ਾਰ, ਛੇ ਹਜ਼ਾਰ ਤੁਹਾਨੂੰ ਦੇ ਦੇਣੇ ਆ। ਆਹ ਵੀ ਚੈੱਕ ਕਰ ਲਓ, ਫਰੰਟ ਸਾਰੇ ਹੈਵੀ, ਜਾਲ ਹੈਵੀ, ਦੁਪੱਟੇ ਡਿਜ਼ਾਈਨਰ। ਮਤਲਬ ਕਿਹੜੀ ਇਦਾਂ ਦੀ ਚੀਜ਼ ਆ, ਕਿਹੜਾ ਇਦਾਂ ਦਾ ਡਿਜ਼ਾਈਨ ਆ ਜੋ ਤੁਹਾਨੂੰ ਇੱਥੋਂ ਨਾ ਮਿਲੇ। ਸੌ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਤੱਕ ਦਾ ਸੂਟ ਸਾਡੇ ਕੋਲ ਤੁਹਾਨੂੰ ਮਿਲ ਜਾਣਾ। ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਉਹ ਲੈ ਜਾਓ ਸੌ ਰੁਪਏ। ਰੈਡੀਮੇਡ ਕੁੜਤੇ ਲੈ ਜਾਓ ਸੌ ਰੁਪਏ। ਬਾਜ਼ਾਰ 'ਚ ਛੇ ਸੌ, ਸੱਤ ਸੌ, ਅੱਠ ਸੌ ਦਾ ਇੱਕ, ਇੱਥੋਂ ਲੈ ਜਾਓ ਸੌ ਰੁਪਏ ਦਾ ਇੱਕ। ਚਾਰ ਦਿਨ ਲੱਗ ਗਈ ਸੇਲ, ਚਾਰ ਦਿਨ ਦੀ ਸੇਲ ਲੱਗ ਗਈ ਜੀ। ਪੱਚੀ ਜੂਨ ਤੱਕ ਆ ਜਾਓ ਬਾਘੇ ਪੁਰਾਣੇ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਆ ਜਾਓ। ਚਾਰ ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਸੌ ਰੁਪਏ, ਸੌ ਰੁਪਏ, ਸੌ ਰੁਪਏ 'ਚ ਕੁੜਤਾ ਦੇਵਾਂਗੇ, ਸੌ ਰੁਪਏ 'ਚ ਰੈਡੀਮੇਡ।
ਕੁੜਤਾ ਤਾਂ ਹੈਗਾ ਹੀ ਹੈਗਾ। ਉਹ ਚੱਕੋ ਆਲ ਓਵਰ ਪੰਜ ਮੀਟਰ ਸੂਟ ਵੀ ਸੌ ਰੁਪਏ ਦਾ। ਉਹ ਸੌ ਰੁਪਏ ਦਾ ਦੇਖੋ ਜੀ ਪੰਜ ਮੀਟਰ। ਓਏ ਆਲ ਓਵਰ ਸੂਟ ਕਰੇਵ ਦਾ ਸੌ ਰੁਪਏ ਦਾ।
ਦੇਖੋ ਜੀ ਬਾਜ਼ਾਰ 'ਚ ਛੇ ਛੇ ਸੌ, ਸੱਤ ਸੱਤ ਸੌ, ਲੈ ਜਾਓ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਉਹ ਪੰਜ ਮੀਟਰ ਨਾਪ ਕੇ ਦਵਾਂਗੇ।
ਰੰਗ ਬਹੁਤ ਸਾਰੇ ਮਿਲ ਜਾਣੇ ਆ, ਪ੍ਰਿੰਟ ਬਹੁਤ ਸਾਰੇ ਮਿਲ ਜਾਣੇ ਆ। ਸੌ ਸੌ ਰੁਪਏ ਚ, ਸੌ ਸੌ ਰੁਪਏ ਚ, ਸੌ ਸੌ ਰੁਪਏ ਚ ਲੈ ਜਾਓ, ਸੌ ਸੌ ਰੁਪਏ ਚ।
ਸੌ ਸੌ ਰੁਪਏ 'ਚ ਡਿਜ਼ਾਈਨ ਬਹੁਤ ਆ, ਰੰਗ ਬਹੁਤ ਆ। ਉਹ ਕੱਪੜਾ ਚੈੱਕ ਕਰ ਲਓ, ਉਹ ਕਰੇਵ ਕਾਟਨ ਦਾ, ਉਹ ਕਰੇਵ ਕਾਟਨ ਦਾ ਸੌ ਰੁਪਏ ਦਾ।
ਚਲੋ ਜੀ, ਇੱਕ ਹੋਰ ਪਟਾਕਾ ਪਾਤਾ। ਆਹ ਲੈ ਜਾਓ ਜੀ ਰੈਡੀਮੇਡ ਕਾਟਨ ਸੂਟ ਸਿਰਫ ਦੋ ਸੌ ਰੁਪਏ ਚ, ਦੋ ਸੌ ਰੁਪਏ ਚ ਰੈਡੀਮੇਡ ਕਾਟਨ ਸੂਟ ਦੋ ਸੌ ਰੁਪਏ ਚ। ਦੇਖੋ ਰੰਗ ਸਾਰੇ ਆ, ਉਹ ਸਾਈਜ਼ ਸਾਰੇ ਆ, ਡਿਜ਼ਾਈਨ ਸਾਰੇ ਆ। ਬਾਜ਼ਾਰ ਚ ਅੱਠ ਅੱਠ ਸੌ ਕਾਟਨ ਦਾ ਸੂਟ ਰੈਡੀਮੇਡ ਦੋ ਸੌ ਰੁਪਏ, ਦੋ ਸੌ ਰੁਪਏ, ਸਿਰਫ ਦੋ ਸੌ ਰੁਪਏ।
ਚੱਕੋ ਜੀ ਕਢਾਈ ਵਾਲਾ ਸੂਟ, ਓਏ ਬਾਜੂ ਬਣੇ ਦੇਖ ਲਓ, ਓਏ ਸੀਤਾ ਸਤਾਇਆ ਸੂਟ ਬਿਨਾ ਦੁਪੱਟੇ ਤੋਂ ਰੇਟ ਕੀ ਹੈ? ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਸੀਤੇ ਸਤਾਏ ਛੇ ਛੇ ਸੌ, ਸੱਤ ਸੱਤ ਸੌ ਰੁਪਏ ਸਵਾਈ, ਸੀਤੇ ਸਤਾਏ ਪੰਜ ਸੌ ਦੇ ਦੋ।
ਆਹ ਦੇਖੋ ਜੀ, ਸੂਟਾਂ ਦੇ ਉੱਤੇ ਬਹੁਤ ਵੱਡੀਆਂ ਆਫਰਾਂ ਲਾਤੀਆਂ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਜਿਹੜਾ ਸੱਤ ਅੱਠ ਸੌ ਦਾ ਸੂਟ ਮਿਲਦਾ, ਉਹ ਦੁਪੱਟਾ ਵੀ ਨਾਲ ਦੇ ਰਹੇ ਆ। ਦੁਪੱਟੇ ਨਾਲ ਸੱਤ ਅੱਠ ਸੌ ਵਾਲਾ ਸੂਟ ਲੈ ਜਾਓ ਸਿਰਫ ਦੋ ਸੌ ਰੁਪਏ 'ਚ, ਦੋ ਸੌ ਰੁਪਏ 'ਚ ਸੂਟ ਲੈ ਜਾਓ। ਅਨਸਟਿਚ ਸੂਟ ਦੁਪੱਟੇ ਨਾਲ ਦੇ ਰਹੇ ਆ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਸਿਰਫ ਦੋ ਸੌ ਰੁਪਏ ਦਾ ਸੂਟ। ਉਹ ਇੰਨਾ ਸਸਤਾ ਕੱਪੜਾ, ਇੰਨੀਆਂ ਵੱਡੀਆਂ ਆਫਰਾਂ ਹੋਰ ਕਿਤੇ ਨਹੀਂ ਮਿਲਣੀਆਂ। ਦਿੱਲੀ ਚੱਲ ਜਾਓ, ਜਲੰਧਰ ਚੱਲ ਜਾਓ, ਭਾਵੇਂ ਚੱਲ ਜਾਓ ਮਾਲਪੁਰ, ਚਾਹੇ ਚੱਲ ਜਾਓ ਕਿਤੇ ਵੀ, ਪਰ ਦੋ ਸੌ ਰੁਪਏ 'ਚ ਨਹੀਂ ਮਿਲਣੇ। ਸਿਰਫ ਬਾਘੇ ਪੁਰਾਣੇ ਮਾਲਵੇ ਦੀ ਧਰਤੀ, ਮੋਗਾ ਰੋਡ, Matu Shree Dastar ਆ ਜਾਓ, ਦੋ ਸੌ ਰੁਪਏ 'ਚ ਸੂਟ ਵੀ ਦੇ ਦਿਆਂਗੇ।
ਚੱਕੋ ਜੀ ਦੋ ਸੌ ਵਾਲਾ ਦਾ ਪਾਤਾ। ਆਹ ਚੱਕੋ ਕਾਟਨ ਦਾ ਸੂਟ, ਓਏ ਕਾਟਨ ਦਾ ਦੁਪੱਟਾ ਲਾ ਕੇ ਬਾਜ਼ਾਰ ਦੇ ਵਿੱਚ ਪੰਜ ਸੌ ਰੁਪਏ ਦਾ, ਇੱਥੇ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ।
ਆਹ ਦੇਖੋ ਜੀ, ਬਾਜ਼ਾਰ 'ਚ ਢਾਈ ਢਾਈ ਸੌ ਰੁਪਏ ਦਾ ਕੱਲਾ ਦੁਪੱਟਾ ਮਿਲਦਾ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਢਾਈ ਸੌ ਰੁਪਏ ਦਾ ਸੂਟ, ਪੰਜ ਸੌ ਦੇ ਦੋ ਬੁਟੀਕਾਂ ਵਾਲੇ ਪੀਸ ਦੇ ਰਹੇ ਹਾਂ ਜੀ। ਆਹ ਦੇਖੋ ਡਿਜ਼ਾਈਨ ਚੈੱਕ ਕਰੋ, ਰੰਗ ਚੈੱਕ ਕਰੋ, ਦੁਪੱਟੇ ਨਾਲ ਦੇ ਰਹੇ ਹਾਂ। ਛੇਤੀ ਆ ਜਾਓ, ਢਾਈ ਢਾਈ ਸੌ ਚ ਕਰਤੇ, ਸਿਰਫ ਢਾਈ ਢਾਈ ਸੌ ਚ।
ਚੱਕੋ ਜੀ ਬੁਟੀਕ ਸੂਟ ਆ ਗਏ, ਗਲੇ ਦੇ ਕੰਮ ਆ ਗਿਆ, ਓਏ ਮੈਚਿੰਗ ਸੂਟ ਆ ਗਏ ਵਧੀਆ। ਬਾਜ਼ਾਰਾਂ ਦੇ ਵਿੱਚ ਸੱਤ ਸੱਤ ਸੌ ਰੁਪਏ ਰੇਟ, ਇੱਥੇ ਸੱਤ ਸੌ ਦੇ ਦੋ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ।
ਲਓ ਜੀ, ਸਿਰਫ ਸਾਢੇ ਤਿੰਨ ਸੌ ਦੇ ਵਿੱਚ ਸੂਟ ਕਰਤਾ, ਦੁਪੱਟੇ ਨਾਲ ਦੇ ਰਹੇ ਹਾਂ। ਔਰ ਰੰਗ ਚੈੱਕ ਕਰ ਲਓ, ਕਿੰਨੇ ਸੋਹਣੇ ਸੋਹਣੇ ਰੰਗ। ਲੈ ਜਾਓ ਸਾਢੇ ਤਿੰਨ ਸੌ ਰੁਪਏ ਚ ਸੂਟ, ਸਾਢੇ ਤਿੰਨ ਸੌ ਚ। ਕੋਈ ਅੱਠ ਸੌ ਨਹੀਂ ਲੈਣਾ, ਕੋਈ ਨੌ ਸੌ ਨਹੀਂ ਲੈਣਾ। ਦੇਖੋ ਰੰਗ, ਡਿਜ਼ਾਈਨ, ਪ੍ਰਿੰਟ, ਸਿਰਫ ਸਾਢੇ ਤਿੰਨ ਸੌ ਦੇ ਵਿੱਚ ਸੂਟ ਦੇ ਦਿਆਂਗੇ, ਸਿਰਫ ਸਾਢੇ ਤਿੰਨ ਸੌ ਦੇ ਵਿੱਚ।
ਚੱਕੋ ਜੀ ਵਰਕ ਵਾਲੇ ਸੂਟ ਆ ਗਏ, ਕਾਟਨ ਦੇ ਦੁਪੱਟੇ, ਪਿਓਰ ਵਰਕ ਵਾਲੇ, ਹੈਂਡ ਵਰਕ ਹੋਇਆ ਹੋਇਆ। ਰੇਟ ਬਾਜ਼ਾਰਾਂ ਚੋਂ ਪੁੱਛ ਕੇ ਦੇਖੋ, ਇਹਨਾਂ ਦਾ ਹੀ ਰੇਟ ਤੁਹਾਡੇ ਤੋਂ ਹਜ਼ਾਰ ਹਜ਼ਾਰ ਲੈਂਦੇ ਆ।
ਪਰ ਪੰਜ ਸੌ ਰੁਪਏ ਦਾ ਸੂਟ ਦੇ ਦੇਣਾ ਭਾਜੀ ਅਸੀਂ।
ਮਿਲਣਾ ਪੱਚੀ ਜੂਨ ਤੱਕ ਆ, ਉਹ ਪੱਚੀ ਜੂਨ ਤੱਕ ਚਾਰ ਦਿਨ ਆ ਜਾਓ, ਲੈ ਜਾਓ ਪੰਜ ਪੰਜ ਸੌ ਚ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਕਰਤੇ ਪੰਜ ਪੰਜ ਸੌ ਚ, ਲੈ ਜਾਓ ਜਿੰਨਾ ਮਰਜ਼ੀ ਕੱਪੜਾ। ਆਹ ਦੇਖੋ ਇੱਕ ਹੋਰ ਸੋਹਣਾ ਕੱਪੜਾ ਆ ਗਿਆ, ਬਾਜ਼ਾਰ ਚ ਸੋਲਾਂ ਸਤਾਰਾਂ ਸੌ, ਸਾਡੇ ਕੋਲੋਂ ਲੈ ਜਾਓ ਸਿਰਫ ਛੇ ਸੌ ਪੰਜਾਹ ਰੁਪਏ ਦਾ ਸੂਟ। ਆਹ ਦੇਖੋ ਚਿਕਨ ਦਾ ਕੰਮ, ਉਹ ਗਲੇ ਤੇ ਕਿੰਨਾ ਸੋਹਣਾ ਕੰਮ ਆ, ਦੁਪੱਟਾ ਦੇਖੋ ਕਿੰਨਾ ਸੋਹਣਾ ਕਢਾਈ ਵਾਲਾ। ਆਹ ਦੇਖੋ ਬਾਟਮ, ਸਾਢੇ ਸੱਤ ਸੌ ਰੁਪਏ ਦਾ ਸੂਟ ਦਵਾਂਗੇ, ਸਾਢੇ ਸੱਤ ਸੌ ਦਾ ਸੂਟ ਰੰਗ ਇਹ 'ਚ ਜਿੰਨੇ ਮਰਜ਼ੀ ਲੈ ਜਾਓ ਤੁਸੀਂ।
ਡਿਜ਼ਾਈਨ ਚੈੱਕ ਕਰੋ, ਓਏ ਵਰਕ ਚੈੱਕ ਕਰ ਲਓ, ਪੂਰੇ ਪਿਓਰ ਮਾਲ ਕਾਟਨ ਦੇ ਦੁਪੱਟੇ। ਬਾਜ਼ਾਰਾਂ ਦੇ ਵਿੱਚ ਰੇਟ ਅਠਾਰਾਂ ਅਠਾਰਾਂ ਸੌ, ਉੱਨੀ ਉੱਨੀ ਸੌ, ਇੱਥੇ ਸਾਢੇ ਅੱਠ ਅੱਠ ਸੌ। ਭਾਜੀ ਅੱਧੋ ਤੋਂ ਵੀ ਵੱਧ ਰੇਟਾਂ ਦਾ ਫਰਕ ਹੈ। ਵੈਰਾਈਟੀਆਂ ਚੈੱਕ ਕਰ ਲਓ। ਓਏ ਕਾਟਨ ਦੀ ਆਈਟਮ ਹੈ, ਬਸ ਹੋ ਗਈ, ਹੁਣ ਹੋ ਗਈ ਬਸ। ਰੇਟ ਬਹੁਤ ਲਾਉਂਦੇ ਸੀ ਲੋਕ, ਹੋ ਗਈ ਬਸ। ਦੁਕਾਨਦਾਰ ਬਹੁਤ ਲੁੱਟਦੇ ਸੀ, ਹੋ ਗਈ ਬਸ। ਹੁਣ ਘੱਟ ਰੇਟਾਂ 'ਚ ਚੰਗੀਆਂ ਚੀਜ਼ਾਂ ਮਿਲਣਗੀਆਂ ਬਾਘੇ ਪੁਰਾਣਿਓ।
ਦੇਖੋ ਬਾਰ-ਬਾਰ ਕਹਿ ਰਹੇ ਆ, ਸਿਰਫ ਚਾਰ ਦਿਨ, ਚਾਰ ਦਿਨ ਵੱਡੇ ਫਾਇਦੇ ਹੋਣੇ ਆ। ਲੈ ਜਾਓ ਫ੍ਰੀ ਦੇ ਭਾਅ ਕੱਪੜਾ। ਸ਼ਨੀਵਾਰ ਐਤਵਾਰ ਦਾ ਬਹੁਤ ਵੱਡਾ ਮੇਲਾ ਲੱਗਣਾ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਪੱਚੀ ਜੂਨ ਵੱਡੇ ਫਾਇਦੇ, ਵੱਡੀਆਂ ਆਫਰਾਂ, ਕੌਡੀਆਂ ਦੇ ਭਾਅ ਕੱਪੜਾ ਦੇ ਦੇਣਾ। ਦੇਖੋ ਦੋ ਦੋ ਹਜ਼ਾਰ ਵਾਲੇ ਸੂਟ, ਬਾਈ ਬਾਈ ਸੌ ਵਾਲੇ ਸੂਟ, ਪੱਚੀ ਪੱਚੀ ਸੌ ਵਾਲੇ ਸੂਟ ਸਿਰਫ ਹਜ਼ਾਰ ਹਜ਼ਾਰ ਰੁਪਏ ਚ ਲੈ ਜਾਓ। ਆਹ ਦੇਖੋ ਦੁਪੱਟਿਆਂ ਦੇ ਕੰਮ ਚੈੱਕ ਕਰ ਲਓ, ਉਹ ਸੂਟ ਚੈੱਕ ਕਰ ਲਓ, ਉਹ ਪ੍ਰਿੰਟ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ। ਕੋਈ ਇੱਥੇ ਲੁੱਟ ਨਹੀਂ, ਕੋਈ ਇੱਥੇ ਕੋਈ ਲੋਟ ਨਹੀਂ ਦੇਣਾ, ਕੋਈ ਪੁਰਾਣਾ ਕੱਪੜਾ ਨਹੀਂ, ਨਵਾਂ ਨਵਾਂ ਕੱਪੜਾ, ਨਵੇਂ ਨਵੇਂ ਡਿਜ਼ਾਈਨ, ਸੋਹਣੇ ਸੋਹਣੇ ਸੂਟ ਇੱਕ ਹਜ਼ਾਰ ਰੁਪਏ ਚ, ਇੱਕ ਹਜ਼ਾਰ ਚ, ਇੱਕ ਹਜ਼ਾਰ ਚ ਲੈ ਜਾਓ।
ਚੱਕੋ ਜੀ, ਆ ਗਏ ਸ਼ਹਿਰੀ ਸੂਟ, ਰਾਇਲ ਕਲਾਸ ਸੂਟ। ਇਹਨਾਂ ਤੇ ਵੀ ਸਟਾਕ ਕਲੀਅਰੈਂਸ ਸੇਲ ਆਤੀ ਆ। ਬਾਜ਼ਾਰਾਂ 'ਚ ਜਿਹੜਾ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਵਾਲੇ ਸੂਟ ਹਜ਼ਾਰ ਹਜ਼ਾਰ 'ਚ ਕਰਤੇ ਆ। ਉਹ ਜਿਹੜੇ ਪੰਜ ਪੰਜ ਹਜ਼ਾਰ ਦੇ ਸੂਟ ਮਿਲਦੇ ਸੀ, ਬਾਰਾਂ ਬਾਰਾਂ ਸੌ ਦੇ ਕਰਤੇ ਆ। ਉਹ ਜਿਹੜੇ ਬਾਜ਼ਾਰਾਂ ਦੇ ਵਿੱਚ ਹੁੰਦੀ ਸੀ ਲੁੱਟ, ਬੰਦ ਕਰਤੀ। ਕੋਈ ਦੋ ਹਜ਼ਾਰ, ਕੋਈ ਬਾਈ ਸੌ, ਪਿਓਰ ਕਾਟਨ ਦੇ ਸੂਟ, ਹੈਵੀ ਹੈਵੀ ਸੂਟ, ਓਏ ਟੀਚਰਾਂ ਵਾਲੇ ਸੂਟ, ਨਰਸਾਂ ਵਾਲੇ ਸੂਟ, ਓਏ ਬਹੁਤ ਵਧੀਆ ਮਾਡਲ ਵਾਲੇ ਸੂਟ ਕਰਤੇ ਅੱਧ ਰੇਟਾਂ 'ਚ।
ਦੇਖੋ ਜੀ, ਜਿਹੜੇ ਤੁਸੀਂ ਫਿਲਮਾਂ 'ਚ ਸੂਟ ਦੇਖਦੇ ਹੋ, ਤੁਸੀਂ ਦੇਖਦੇ ਹੋ ਸੀਰੀਅਲ ਦੇ ਵਿੱਚ ਜਿਹੜੇ ਮਾਡਲਾਂ ਨੇ ਪਾਏ ਹੁੰਦੇ, ਐਕਟਰੀਆਂ ਨੇ ਪਾਏ ਹੁੰਦੇ, ਉਦਾਂ ਦੇ ਸੂਟ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ, ਇੱਥੇ ਪੰਦਰਾਂ ਪੰਦਰਾਂ ਸੌ, ਮਤਲਬ ਫਾਇਦਾ ਬਹੁਤ ਵੱਡਾ ਹੋ ਰਿਹਾ।
ਦੇਖੋ ਜੀ, ਲੇਲਣ ਕਾਟਨ ਦਾ ਸੂਟ ਆ ਗਿਆ, ਦੁਪੱਟਾ ਨਾਲ ਲੇਲਣ ਦਾ ਲਾਤਾ। ਬਾਜ਼ਾਰ ਦੇ ਵਿੱਚ ਰੇਟ ਪੰਜ ਹਜ਼ਾਰ ਦਾ ਸੂਟ ਇੱਥੇ ਮਿਲਣਾ ਦੋ ਹਜ਼ਾਰ ਦਾ, ਦੋ ਹਜ਼ਾਰ। ਆ ਚੱਕੋ ਜੀ, ਬੁਟੀਕ ਸੂਟ ਆ ਗਿਆ ਭਾਜੀ, ਬਾਟਮ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਸਾਰੇ ਹੀ ਕੱਢਿਆ ਕਢਾਇਆ ਸੂਟ। ਰੇਟ ਬਾਜ਼ਾਰ 'ਚ ਪੰਜ ਹਜ਼ਾਰ, ਇੱਥੇ ਪੱਚੀ ਸੌ। ਦੇਖੋ ਬੁਟੀਕਾਂ ਤੋਂ ਤਿਆਰ ਕੀਤੀਆਂ ਆਈਟਮਾਂ, ਡਿਜ਼ਾਈਨ ਚੈੱਕ ਕਰੋ, ਪ੍ਰੋਪਰਲੀ ਸ਼ਹਿਰੀ ਬੁਟੀਕ। ਜਿਹੜੇ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਦੇ ਸੂਟ ਹੈ, ਇਹ ਕਾਟਨ ਦੇ ਸੂਟ ਅੱਧ ਰੇਟ ਕਰਤੇ ਸਿਰਫ ਚਾਰ ਦਿਨ।
ਦੇਖੋ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇਟ ਦਾ ਕੱਪੜਾ ਲੈਣਾ, ਕਢਾਈਆਂ ਵਾਲੇ ਸੂਟ ਲੈਣੇ ਆ, ਉਹਨਾਂ ਦੇ ਵੱਡੇ ਫਾਇਦੇ। ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ, ਇੱਥੋਂ ਲੈ ਜਾਓ ਸਿਰਫ ਪੰਦਰਾਂ ਹਜ਼ਾਰ ਰੁਪਏ ਦਾ। ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ ਦਵਾਂਗੇ। ਦੇਖੋ ਫਾਇਦੇ ਕਿੰਨੇ ਹੋ ਰਹੇ ਆ। ਚਾਰੇ ਪਾਸੇ ਕੈਮਰਾ ਘੁਮਾ ਦਿਓ, ਚਾਰੇ ਪਾਸੇ ਕੈਮਰਾ ਘੁਮਾ ਕੇ ਦੇਖ ਲਓ। ਦੇਖੋ ਕਿੰਨਾ ਠਾਠਾਂ ਮਾਰਦਾ ਇਕੱਠ, ਲੋਕਾਂ ਦੇ ਫਾਇਦੇ ਹੋ ਰਹੇ ਆ। ਲੋਕਾਂ ਨੂੰ ਪੰਜਾਹ ਹਜ਼ਾਰ ਦਾ ਕੱਪੜਾ ਪੰਦਰਾਂ ਹਜ਼ਾਰ 'ਚ ਮਿਲਦਾ, ਲੋਕਾਂ ਨੂੰ ਸੌ ਸੌ ਰੁਪਏ ਦੇ ਸੂਟ ਮਿਲਦੇ ਆ, ਸੌ ਸੌ ਰੁਪਏ ਦੇ ਕੁੜਤੇ ਮਿਲਦੇ ਆ, ਦੋ ਸੌ ਰੁਪਏ 'ਚ ਪਲਾਜੋ ਸੂਟ ਮਿਲਦੇ। ਇਸ ਕਰਕੇ ਲੋਕੀ ਆ ਰਹੇ ਆ। ਇੰਨਾ ਵੱਡਾ ਇਕੱਠ ਤੁਸੀਂ ਨਹੀਂ ਦੇਖਿਆ, ਸਾਰੇ ਬਾਜ਼ਾਰ ਬੈਠੇ ਵਿਹਲੇ, Matu Shree Dastar ਤੇ ਲੱਗ ਗਏ ਆ ਮੇਲੇ।
ਦੇਖੋ ਜੀ, ਮੇਲੇ 'ਚ ਆਉਣ ਦਾ ਫਾਇਦਾ ਕੀ ਹੈ? ਤੁਸੀਂ ਬੱਸ ਸਟੈਂਡ ਤੇ ਆਉਣਾ, ਬੱਸ ਸਟੈਂਡ ਤੋਂ ਫ੍ਰੀ ਰਕਸ਼ੇ ਦੀ ਸਰਵਿਸ Matu Shree Dastar ਨੇ ਸ਼ੁਰੂ ਕਰਤੀ ਹੈ। ਮਾਤੂ ਸ਼੍ਰੀ ਤੋਂ Bagha Purana bus stand, bus stand ਤੋਂ ਮਾਤੂ ਸ਼੍ਰੀ ਫ੍ਰੀ ਸੇਵਾ, ਸੂਟ ਵੀ ਫ੍ਰੀ ਦੇ ਭਾ, ਤੁਸੀਂ ਆਉਣਾ ਜਾਣਾ ਉਹ ਵੀ ਫ੍ਰੀ, ਤੁਹਾਡਾ ਇੱਕ ਰੁਪਿਆ ਫਾਲਤੂ ਨਹੀਂ ਲੱਗਣ ਦੇਣਾ। ਆ ਜਿਹੜੇ ਬਾਜ਼ਾਰਾਂ ਦੇ ਵਿੱਚ ਆਹੀ ਸੂਟ ਜਿਹੜੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ, ਸੱਤ ਸੱਤ ਹਜ਼ਾਰ ਵਾਲੇ ਸੂਟ ਸਿਰਫ ਹਜ਼ਾਰ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਰੇਟ ਅੱਧ ਕਰਤੇ ਆ।
ਦੇਖੋ ਜੀ, ਆਉਣ ਦੇ ਤੁਹਾਡੇ ਫਾਇਦੇ ਕੀ ਆ? ਕੱਪੜਾ ਵੀ ਸਸਤਾ ਦੇ ਰਹੇ ਆ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਚਾਹੇ ਟੈਂਪੂ ਜਾਓ ਚਾਹੇ ਬੱਸ ਜਾਓ, ਜਿੱਦਾਂ ਮਰਜ਼ੀ ਆ ਜਾਓ। ਬੱਸ ਸਟੈਂਡ ਤੋਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਰਿਕਸ਼ੇ 'ਚ ਬੈਠ ਕੇ ਫ੍ਰੀ 'ਚ ਆ ਜਾਓ ਤੁਸੀਂ, ਸਟੋਰ ਤੇ ਸ਼ਾਪਿੰਗ ਕਰ ਲਓ, ਫਿਰ ਉਸੇ ਰਿਕਸ਼ੇ ਦੇ ਵਿੱਚ ਬਹਿ ਕੇ ਬੱਸ ਸਟੈਂਡ ਤੇ ਚੱਲ ਜਾਓ। ਤੁਸੀਂ ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਨਹੀਂ ਦੇਣਾ। ਰਿਕਸ਼ੇ ਦੀ ਸਰਵਿਸ ਵੀ ਕੰਪਨੀ ਨੇ ਬਿਲਕੁਲ ਫ੍ਰੀ ਕਰਤੀ ਆ। ਦੇਖੋ ਰਸ਼ ਕਿੱਡਾ ਵੱਡਾ, ਇਕੱਠ ਵੀ ਬਹੁਤ, ਰਿਕਸ਼ੇ ਦੀ ਸਰਵਿਸ ਫ੍ਰੀ, ਕੱਪੜਾ ਵੀ ਦੇਖੋ ਕਿੱਦਾਂ ਬੁਲਬੁਲ ਦੇ ਬੱਚਿਆਂ ਵਰਗੇ ਸੂਟ ਤੁਹਾਨੂੰ ਦੇ ਰਹੇ ਆ ਫ੍ਰੀ ਦੇ ਭਾ। ਛੇਤੀ ਆ ਜਾਓ, ਹੋਰ ਪਾਸੇ ਜਾਣ ਦੀ ਲੋੜ ਹੈ ਨਹੀਂ। ਬਾਘੇ ਪੁਰਾਣੇ ਮੋਗਾ ਰੋਡ ਤੇ Matu Shree Dastar ਨੇ ਧਮਾਲਾਂ ਪਾਤੀਆਂ, ਲੋਕਾਂ ਦੇ ਫਾਇਦੇ ਕਰਤੇ ਆ। ਇੱਥੇ ਦਸ ਦਸ ਰੁਪਏ, ਵੀਹ ਵੀਹ ਰੁਪਏ, ਪੰਜਾਹ ਪੰਜਾਹ ਰੁਪਏ ਦੇ ਮਾਰਜਨ ਦੇ ਕੱਪੜਾ ਵੇਚ ਰਹੇ ਆ, ਲੋਕ ਖੁਸ਼ ਹੋ ਗਏ ਆ। ਰਾਣੀਆਂ ਮਹਾਰਾਣੀਆਂ ਵਾਲੀਆਂ ਚੀਜ਼ਾਂ, ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਚੀਜ਼ ਨਹੀਂ ਪਸੰਦ ਆਉਂਦੀ, ਉਹਨਾਂ ਨੂੰ ਵੀ ਪਸੰਦ ਆਉਣਗੇ।
ਦੇਖੋ ਜੀ, ਦਾਜਵਰੀ ਵਾਲੇ ਸੂਟ, ਹੈਵੀ ਹੈਵੀ ਦੁਪੱਟੇ, ਆਹ ਚੈੱਕ ਕਰੋ ਪੈਪਲਨ ਸਟਾਈਲ, ਨਾਲੇ ਲਹਿੰਗੇ ਦਾ ਲਹਿੰਗਾ, ਸੂਟ ਦਾ ਸੂਟ। ਚੈੱਕ ਕਰੋ ਜੀ ਵਰਕ, ਹੈਂਡ ਵਰਕ ਦਾ ਕੰਮ। ਬਾਜ਼ਾਰਾਂ ਦੇ ਵਿੱਚ ਰੇਟ ਪੰਦਰਾਂ ਪੰਦਰਾਂ ਹਜ਼ਾਰ, ਇੱਥੇ ਸੱਤ ਹਜ਼ਾਰ, ਅੱਠ ਹਜ਼ਾਰ, ਪੰਜ ਹਜ਼ਾਰ 'ਚ ਲੈ ਜਾਓ। ਚੈੱਕ ਕਰੀ ਚਲੋ ਵਰਕ, ਆਹ ਚੈੱਕ ਕਰੋ ਦੁਪੱਟੇ, ਫੋਰ ਸਾਈਡ ਦੁਪੱਟਿਆਂ ਦੇ ਵਰਕ ਕੀਤਾ। ਚੈੱਕ ਕਰ ਲਓ, ਹੁਣ ਅਨਾਰਕਲੀਆਂ ਨਹੀਂ ਪੈਣਗੀਆਂ ਇਸ ਵਾਰ ਵਿਆਹ ਸ਼ਾਦੀ ਤੇ, ਪੈਪਲਨ ਸੂਟ ਪੈਣਗੇ, ਲਹਿੰਗੇ ਪੈਣਗੇ, ਹੈਵੀ ਹੈਵੀ ਗਾਊਨ ਪੈਣਗੇ। ਆਹ ਵਰਕ ਚੈੱਕ ਕਰੀ ਚੱਲੋ, ਵੈਡਿੰਗ ਵਾਲਾ ਸੌਦਾ। ਦੇਖੋ ਜੀ, ਦਾਜਵਰੀ ਦਾ ਕੱਪੜਾ ਪੰਜਾਹ ਪੰਜਾਹ ਹਜ਼ਾਰ ਵਾਲਾ ਪੰਦਰਾਂ ਹਜ਼ਾਰ 'ਚ ਦੇ ਰਹੇ ਆ, ਲੱਖ ਲੱਖ ਵਾਲਾ ਪੰਜਾਹ ਹਜ਼ਾਰ 'ਚ ਦੇ ਰਹੇ ਆ, ਦੋ ਦੋ ਲੱਖ ਵਾਲਾ ਲੱਖ ਲੱਖ 'ਚ ਦੇ ਰਹੇ ਆ। ਔਰ ਕੱਪੜੇ ਦੇ ਵਿੱਚ ਅੱਧੋ ਅੱਧ ਰੇਟਾਂ ਦਾ ਫਰਕ, ਚੀਜ਼ਾਂ ਵਧੀਆ। ਮੈਂ ਕਹਿੰਦਾ ਜੇ ਤੁਸੀਂ ਕਰਾਉਣਾ ਫਾਇਦਾ, Matu Shree Dastar ਬਾਘੇ ਪੁਰਾਣੇ ਤੁਹਾਨੂੰ ਆਉਣਾ ਪੈਣਾ।
ਆਹ ਦੇਖੋ ਜੀ ਅਨਾਰਕਲੀ ਸੂਟ, ਇਹਨਾਂ ਤੇ ਵੀ ਲੁੱਟ ਜਮਾਂ ਹੀ ਖਤਮ ਕਰਤੀ। ਬਾਜ਼ਾਰ ਵਾਲੇ ਕਹਿੰਦੇ ਜੀ ਵੀਹ ਹਜ਼ਾਰ ਦਾ ਪੀਸ ਆ, ਕੋਈ ਕਹਿੰਦਾ ਪੱਚੀ ਹਜ਼ਾਰ ਦਾ, ਕੋਈ ਕਹਿੰਦੇ ਬਾਈ ਹਜ਼ਾਰ ਦਾ, ਪਰ ਇੱਥੇ ਅੱਠ ਹਜ਼ਾਰ, ਨੌ ਹਜ਼ਾਰ, ਇਦਾਂ ਸੱਤ ਹਜ਼ਾਰ, ਛੇ ਹਜ਼ਾਰ ਤੁਹਾਨੂੰ ਦੇ ਦੇਣੇ ਆ। ਅਨਾਰਕਲੀਆਂ ਲੈ ਜਾਓ, ਲਹਿੰਗੇ ਲੈ ਜਾਓ, ਗੌਨ ਲੈ ਜਾਓ, ਇਦਾਂ ਦੀ ਲਹਿੰਗਾ ਚੋਲੀ ਪੀਸ ਲੈ ਜਾਓ, ਸਾਰੇ ਹੀ ਪਾਸੇ ਵੱਡੇ ਫਾਇਦੇ, ਵੱਡੀਆਂ ਆਫਰਾਂ ਲੱਗ ਗਈਆਂ ਆ। ਆਹ ਦੇਖੋ, ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਆ। ਚਾਰ ਦਿਨ ਵੱਡੇ ਫਾਇਦੇ ਹੋਣੇ ਆ, ਖਾਸ ਤੌਰ ਤੇ ਕੈਨੇਡਾ, ਅਮਰੀਕਾ, ਇੰਗਲੈਂਡ ਜਿਨ੍ਹਾਂ ਦੇ ਫੰਕਸ਼ਨ ਹੈਗੇ ਆ, ਉਹ ਵੀ ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਭੇਜ ਰਹੇ ਆ।
ਦੇਖੋ ਜੀ, ਰਾਇਲ ਕਲਾਸ ਚੀਜ਼ ਆ ਗਈ ਹੈ। ਦੁਪੱਟਾ ਚੈੱਕ ਕਰ ਲਓ ਭਾਜੀ, ਦੁਪੱਟੇ ਤੇ ਕਿੰਨਾ ਵਧੀਆ ਕੰਮ ਹੋਇਆ। ਸੂਟ ਚੈੱਕ ਕਰ ਲਓ, ਔਰਗੈਂਜਾ ਦਾ ਸੂਟ ਹੈ, ਜ਼ੀਰੋ ਟਾਂਕੇ ਦਾ ਕੰਮ ਹੋਇਆ। ਵੱਖਰੀਆਂ ਤੇ ਨਵੀਆਂ ਚੀਜ਼ਾਂ, ਜਿੱਦਾਂ ਤੁਸੀਂ ਐਨ ਆਰ ਆਈ ਵੀਰਾਂ ਦੀ ਗੱਲ ਕੀਤੀ ਆ, ਹੁਣ ਐਨ ਆਰ ਆਈ ਵੀਰਾਂ ਨੇ ਆਉਣਾ ਇੰਡੀਆ। ਦੇਖੋ ਜੀ, ਇੰਡੀਆ ਆਉਣਾ ਤੇ ਆਉਣਾ ਤੁਹਾਨੂੰ ਪੈਣਾ ਬਾਘੇ ਪੁਰਾਣੇ।
ਹੂੰ
ਬਾਘੇ ਪੁਰਾਣੇ ਆ ਕੇ ਫਾਇਦੇ ਹੋਣੇ ਆ ਹੈਵੀ ਹੈਵੀ ਸੂਟਾਂ ਦੇ। ਆ ਤੁਸੀਂ ਤਿਤਲੀ ਵਾਲਾ ਸੂਟ ਦੇਖ ਲਓ, ਸਾਰਾ ਦੀ ਸਾਰਾ ਸ਼ੀਸ਼ਾ ਵਰਕ ਹੋਇਆ। ਇਹ ਸਾਡੇ ਕਾਰੀਗਰ ਜਿਹੜੇ ਸੂਟ ਬਣਾਉਂਦੇ ਆ, ਉਹ ਵੀ ਬਾਕਮਾਲ ਕੰਮ ਕਰਦੇ ਆ ਤੇ ਰੇਟ ਬਾਜ਼ਾਰ ਨਾਲੋਂ ਕਰਦੇ ਘੱਟ।
ਆ ਵੀ ਚੈੱਕ ਕਰ ਲਓ, ਫਰੰਟ ਸਾਰੇ ਹੈਵੀ, ਜਾਲ ਹੈਵੀ, ਦੁਪੱਟੇ ਡਿਜ਼ਾਈਨਰ। ਮਤਲਬ ਕਿਹੜੀ ਇਦਾਂ ਦੀ ਚੀਜ਼ ਆ, ਕਿਹੜਾ ਇਦਾਂ ਦਾ ਡਿਜ਼ਾਈਨ ਆ ਜੋ ਤੁਹਾਨੂੰ ਇੱਥੋਂ ਨਾ ਮਿਲੇ। ਸੌ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਤੱਕ ਦਾ ਸੂਟ ਸਾਡੇ ਕੋਲ ਤੁਹਾਨੂੰ ਮਿਲ ਜਾਣਾ, ਪਰ ਹਰ ਕਿਸੇ ਪਿੱਛੇ ਤੁਹਾਡੇ ਫਾਇਦੇ ਹੋਣੇ ਆ। ਇੱਥੇ ਲੁੱਟ ਨਾਂ ਦੀ ਕੋਈ ਚੀਜ਼ ਨਹੀਂ, ਕੱਪੜਾ ਸਸਤਾ ਦੇ ਰਹੇ ਆ, ਕੱਪੜਾ ਵਧੀਆ ਦੇ ਰਹੇ ਆ, ਡਿਜ਼ਾਈਨ ਨਵੇਂ ਨਵੇਂ ਦੇ ਰਹੇ ਆ। ਇਸ ਕਰਕੇ ਲੋਕ ਦੂਰੋਂ ਦੂਰੋਂ ਆ ਰਹੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਤੁਸੀਂ ਵੀ ਆ ਜਾਓ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਸਿਰਫ ਚਾਰ ਦਿਨ ਫਾਇਦੇ ਹੋਣੇ ਆ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਪੱਚੀ ਜੂਨ ਤੱਕ ਵੱਡੀ ਸੇਲ ਲੱਗੀ ਆ। ਬਾਘਾ ਪੁਰਾਣਾ Matu Shree Dastar ਸਟੋਰ ਹੈਗਾ ਮੋਗਾ ਰੋਡ ਤੇ, ਉੱਥੇ ਆ ਜਾਓ। ਜੇ ਕੋਈ ਗੱਲ ਨਹੀਂ ਪਤਾ ਲੱਗੀ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.